Live ਗੋਰੀਆਂ ਦੇਖੋ ਤਿਆਰ ਹੋਈਆਂ ਫਿਰਦੀਆਂ, ਮੇਲਾ ਦੇਖੋ ਸਾਰੇ ਜਾਣੇ। ਜੁੜ ਜੋ ਸਾਰੇ, ਫਿਰ ਕਰਦੇ ਆਂ ਗੱਲਬਾਤ, ਲਾਈਵ ਮੇਲਾ ਦਿਖਾਈਏ ਤੁਹਾਨੂੰ। Muhammad Haroon hello, love you ਬਾਈ। ਰਵੀ ਸੰਗਰਾਲ, ਅਹਿਸਾਨ ਬੱਟ, ਮੁਹੰਮਦ ਕੀ ਹਾਲ ਵੀਰ ਜੀ? ਵਧੀਆ। Aman Bawa hello. Kashmir official good job, thank you ਜੀ ਕਸ਼ਮੀਰ ਵਾਲੇ। ਚਾਹੀਦ ਬਾਈ ਜੀ। ਮੁਹੰਮਦ ਹਿਰਨ ਠੀਕ ਆ ਵੀਰ ਜੀ, ਹੈਲੋ ਭਾਜੀ। ਅੱਜ ਲੱਗਿਆ ਹੋਇਆ ਸਾਡੇ ਪਿੰਡ ਵਿੱਚ ਮੇਲਾ, ਕੁੰਦਰੋ ਸਿਟੀ ਦੇ ਵਿੱਚ। ਦੁਕਾਨਾਂ ਲੱਗੀਆਂ ਹੋਈਆਂ ਨੇ।
Bár ez a ló népetések számában teljesen természetellenes volt, mégis gazdája kérésére elengedte.
Mandeep ਰਾਏ ਕਿੱਦਾਂ ਬ్రో? ਵਧੀਆ। ਅਭਿਸ਼ੇਕ ਗਿੱਲ ਕਿੱਦਾਂ ਭਾਜੀ? ਵਧੀਆ ਜੀ। ਪੰਜਾਬੀ ਫਿਲਮਾਂ ਬਾਈ, ਕੁੜੀਆਂ ਵੀ ਹੈਗੀਆਂ ਇੱਥੇ, ਕੁੜੀਆਂ ਬਹੁਤ ਬਥੇਰੀਆਂ ਨੇ ਵੀਰੇ। ਹਜੇ ਸਵੇਰੇ ਸਵੇਰੇ ਸਟਾਰਟ ਹੋਇਆ, ਤਿੰਨ ਦਿਨ ਚੱਲਣਾ ਇਹ ਮੇਲਾ। ਵੀਰ ਤੁਸੀਂ ਕਹਿੰਦੇ ਸੀ ਯੂਕਰੇਨ ਤੋਂ ਕਿਤੇ ਵੀ ਮੂਵ ਨਹੀਂ ਹੋ ਸਕਦੇ, ਅਸੀਂ ਦੋ ਮੰਥ ਯੂਕਰੇਨ ਲਾ ਕੇ ਪੋਲੈਂਡ ਮੂਵ ਹੋ ਗਏ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਚਲੋ ਵਧੀਆ ਵੀਰੇ ਹੋ ਗਏ। ਕਿੱਦਾਂ ਹੋਏ ਸੀ ਬਾਈ, ਇਹ ਵੀ ਦੱਸ ਦਿਓ ਹੁਣ ਸਾਰਿਆਂ ਨੂੰ। ਵੀਰ ਜੀ ਅਪਾਇੰਟਮੈਂਟ ਡੇਟ ਨਹੀਂ ਦਿੱਲੀ ਦਿੱਲੀ ਦੀ ਮਿਲ ਰਹੀ, ਐਮਬੈਸੀ ਤੋਂ ਈਮੇਲ ਵੀ ਕਰੀ। ਓਕੇ ਵੀਰੇ। ਹਾਂ ਵੀਰੇ, ਇਸ ਕਿਸੇ ਨੂੰ ਵੀ ਨਹੀਂ ਮਿਲਦੀ ਅਪਾਇੰਟਮੈਂਟ, ਸਾਰਿਆਂ ਨੂੰ ਹੀ ਚੱਕਰ ਪਿਆ ਹੋਇਆ।
A betyár most nem ül bár, de a hírhedt anyósverést mutatja a gazdája, ami láthatóan nem fáj neki, hiszen követi a gazdáját.
ਹੁਣ ਦੇਖੋ ਘੋੜਿਆਂ ਦਾ ਮੇਲਾ ਚੱਲ ਰਿਹਾ।
Úgyhogy a háti laposok
Gurmel Bhangu ਕਿੱਦਾਂ ਵੀਰ? ਸਲੋਵਾਕੀਆ ਵਿੱਚ ਹੌਲੀਡੇ ਆ, ਐਮਬੈਸੀ ਬੰਦ ਆ? ਨਹੀਂ ਵੀਰੇ,
nagyon békésen szűri, hogy
ਐਮਬੈਸੀਆਂ ਤਾਂ ਖੁੱਲੀਆਂ ਹੀ ਰਹਿੰਦੀਆਂ ਨੇ ਬਾਈ। ਵੀਡੀਓ ਸਾਫ਼ ਆ ਰਹੀ ਆ ਬਾਈ?
Gábor megpihen rajta, és mire szépen a lábát is megtartja.
ਦੇਖੋ ਕਰਤੱਬ ਹੋ ਰਹੇ ਨੇ ਘੋੜਿਆਂ ਦੇ।
És mint azt korábban említettem, fontos eszközük a karikás a csigósoknak. Az ostor elengedhetetlen szerszám. Nem volt más eszközük, amivel megvédjék a méneseiket a rablóktól és a Ezért megtanultak mesterien bánni az ostorral, ami nem csak fegyvernek, hanem játékaikban is szívesen használták.
ਵੇਖੋ ਗੋਰੇ ਕੀ ਬਣੇ ਖੜੇ ਨੇ। Video ਸਾਫ਼ ਆ ਰਹੀ ਆ ਬਾਈ? ਗਿੰਦਾ ਚਹਿਲ, ਕੀ ਹਾਲ ਨੇ ਵੀਰੇ? ਵਧੀਆ ਵਧੀਆ।
A karikás ostor a csikós legfélelmetesebb fegyvere volt. Erről tudni kell azt, hogy például a szabadságharc ideje alatt a betyárok is be
ਨੌ ਨੌ ਲੱਖ ਲੈਂਦੇ ਆ ਵੀਰੇ। ਹਾਂ ਵੀਰੇ, ਹੁਣ ਏਜੰਟਾਂ ਤੇ ਡਿਪੈਂਡ ਆ ਯਾਰ। ਮਨਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ ਜੀ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਨਾਰਵੇ ਕੰਟਰੀ ਕਿੱਦਾਂ? ਵਧੀਆ, ਬਹੁਤ ਵਧੀਆ ਬਾਈ। ਇੱਥੇ ਯਾਰ ਧੁੱਪ ਬਹੁਤ ਲੱਗਦੀ ਅੱਜ, ਗਰਮੀ ਇੰਨੀ ਆ ਨਾ ਉਰੇ ਬਹੁਤ। ਉਹ ਦੇਖ ਲਓ, ਪੂਰਾ ਟੈਂਗੋ ਚਾਰਲੀ ਬਣਿਆ ਫਿਰਦਾ। ਬਿਲਾਲ, ਅਸਲਾਮ ਵਾਲੇਕੁਮ ਬਾਈ, ਪਾਕਿਸਤਾਨ ਤੋਂ। ਓਕੇ ਓਕੇ ਜੀ। ਭਾਜੀ ਸਤਿ ਸ਼੍ਰੀ ਅਕਾਲ। ਆਸਟਰੀਆ ਦਾ ਕੀ ਰੇਟ ਆ ਵੇਅਰ ਹਾਊਸ ਵਰਕਰ ਸਟੱਡੀ? ਤਾੜੀਆਂ ਲਾ ਦਿਓ ਭਾਈ ਸਾਰੇ।
És akkor kérünk a közönség soraiból is önként, illetve kevésbé önként jelentkezőket, aki ki szeretné próbálni ezt.
ਬਾਕੀ ਆਜੋ, ਹੁਣ ਦੁਕਾਨਾਂ ਵੀ ਦਿਖਾਉਣੇ ਤੁਹਾਨੂੰ। ਆਹ ਦੇਖੋ, ਦੁਕਾਨਾਂ ਉਵੇਂ ਹੀ ਲੱਗੀਆਂ ਪਈਆਂ ਨੇ।
Uraim, itt a remek alkalom, hogy most itt nyilvánosan rendezzék anyósaikkal, feleségeinkkel a dolgokat.
ਵੀਡੀਓ ਵਗੈਰਾ ਸਾਫ਼ ਆ ਰਹੀ ਆ ਬਾਈ, ਰੁਕਦੀ ਤਾਂ ਨਹੀਂ? ਨਨਕਾਣਾ ਸਾਹਿਬ ਤੋਂ। ਓਕੇ ਓਕੇ ਵੀਰੇ।
ਆਹ ਦੇਖ ਲਓ, ਖਾਣ ਪੀਣ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਸਾਡੇ ਕੋਲ ਤਾਂ ਬੱਦਲ ਹੈ ਨਹੀਂ ਬਾਈ। ਬੱਦਲ ਨੇ, ਬੱਦਲ ਤਾਂ ਹੈ ਨਹੀਂ ਬਾਈ, ਧੁੱਪ ਬਾਹਲੀ ਨਿਕਲੀ ਹੋਈ ਆ, ਗਰਮੀ ਬਹੁਤ ਆ ਯਾਰ ਅੱਜ। ਕਸੋਵੋ ਕੰਟਰੀ ਸ਼ੈਨਗਨ ਚ? ਨਹੀਂ ਨਹੀਂ ਵੀਰੇ। ਬਾਈ ਕਿੰਨੇ ਪੈਸੇ ਜਾਇਜ਼ ਆਸਟਰੀਆ ਵਾਸਤੇ? ਆਸਟਰੀਆ ਤਾਂ ਬਾਹਲੀ ਵਧੀਆ ਕੰਟਰੀ ਆ ਬਾਈ, ਉੱਥੇ ਤਾਂ ਜੇ ਦਸ ਲੱਖ ਚ ਵੀ ਬਣਦਾ ਬਣਾ ਲਓ ਵਰਕ ਪਰਮਿਟ ਦਾ। ਹੰਗਰੀ ਆਉਣ ਤੋਂ ਵਾ ਪੋਇਜ਼ਨ ਟਰੈਕਸ਼ਨ ਕੇ ਐਫ ਟੀ ਕੈਸੀ ਕੰਪਨੀ ਆ ਵੀਰ ਜੀ? ਇੱਦਾਂ ਨਹੀਂ ਵੀਰੇ ਪਤਾ ਲੱਗਣਾ ਕਿਹੜੀ ਸਿਟੀ 'ਚ ਆ ਯਾਰ, ਪਤਾ ਕਰਕੇ ਦੱਸ ਦੂੰ ਮੈਂ। ਉਹ ਦੇਖੋ ਗੋਰੀ ਦੇ ਕੋੜੇ ਮਾਰ ਰਿਹਾ। ਹੰਗਰੀ ਆਉਣ ਤੋਂ ਬਾਅਦ ਜਿੱਥੇ ਮਰਜ਼ੀ ਨਹੀਂ, ਕੰਪਨੀ ਨਾਲ ਕੰਟਰੈਕਟ ਕਰਨਾ ਪੈਂਦਾ ਵੀਰੇ। ਬੰਦਾ ਫੋਨ ਕਰੀ ਜਾਂਦਾ, ਜੋ ਬੰਦੇ ਨੂੰ ਲੈ ਆਈਏ ਆਪਣਾ ਮੁੰਡਾ ਉੱਥੇ। ਜੇ ਮੈਂ ਹੁਣ ਫੋਨ ਚੱਕ ਲਿਆ, ਲਾਈਵ ਕੱਟਿਆ ਜਾਣਾ ਬਾਈ। ਆਹ ਦੇਖੋ ਕੁੜੀਆਂ ਵੀ ਚਿੱਟੀਆਂ ਡਰੈਸਾਂ ਪਾਈ ਫਿਰਦੀਆਂ ਨੇ। ਬੁੱਧਾ ਪੇਸਟ ਮੈਂ ਹੈ। ਓਕੇ ਵੀਰੇ, ਕੋਈ ਨਹੀਂ, ਮੈਂ ਪਤਾ ਕਰ ਲੂੰ ਯਾਰ ਬਾਈ ਕੀ ਬਣਦਾ ਹੈ। Poison traction K F T, okay okay ਜੀ। ਹਜੇ ਇਕੱਠ ਨਹੀਂ ਹੋਇਆ, ਰਾਤ ਨੂੰ ਬੜਾ ਬਾਈ ਗਾਹ ਪੈਣਾ ਉਰੇ। ਰਾਤ ਨੂੰ ਮੈਂ ਵੀਡੀਓ ਬਣਾ ਕੇ ਅਪਲੋਡ ਕਰੂੰਗਾ, ਰਾਤ ਨੂੰ ਲਾਈਵ ਨਹੀਂ ਕਰਨਾ। ਰਾਤ ਨੂੰ ਗਾਉਣ ਵਾਲੇ ਪੂਰਾ ਉਰੇ ਭਰਿਆ ਪਿਆ ਹੁੰਦਾ ਸਾਰਾ। ਇੱਕ ਮਿੰਟ, ਬੰਦਾ ਲੱਭ ਲਈਏ ਆਪਣਾ ਕਿੱਥੇ ਆ ਯਾਰ।
ਇੱਕ ਇਹਦੀ ਲਾਈਟ ਯਾਰ ਡਿਮ ਹੋ ਜਾਂਦੀ ਆ, ਪਤਾ ਨਹੀਂ ਕੀ ਹੋ ਜਾਂਦਾ ਫੋਨ ਦੀ। ਇਹ ਵੀਰੇ ਹੰਗਰੀ ਤੋਂ ਆ ਲਾਈਵ, ਪਿੰਡ 'ਚ ਮੇਲਾ ਲੱਗਿਆ ਹੋਇਆ ਇਹਨਾਂ ਦਾ, ਫੈਸਟੀਵਲ ਹੁੰਦਾ ਤਿੰਨ ਦਿਨਾਂ ਦਾ। ਹੈਲੋ, ਠੀਕ ਆ, ਆ ਜਾਓ। ਉਹ ਦੇਖੋ ਆਪਣਾ ਬੰਦਾ ਆ ਗਿਆ, ਕਿਵੇਂ ਕਿੱਟ ਪਾਈ ਆਉਂਦਾ ਦੇਖੀ। ਤੂੰ ਕਿੱਟ ਚੱਕ ਲਿਆ ਨਕਾੜ ਨੂੰ ਸਾਲਾ, ਉੱਥੇ ਝੋਲਾ ਸਕੂਲੇ ਆਉਣਾ ਸੀ, ਕੱਲਾ ਕਾਰਡ ਜੇਬ ਚ ਪਾ ਲਿਆਉਣਾ ਸੀ, ਹੁਣ ਇਹਨੂੰ ਘੜੀਸੀ ਫਿਰੇਗਾ ਨਾਲ ਕਿੱਟ ਨੂੰ।
ਫੋਟੋ ਕਦੋਂ ਲੱਗੀ ਆ, ਜੇ ਕੋਈ ਪਸੰਦ ਆ ਗਿਆ ਲੈ ਲਾਂਗੇ।
ਆਹ ਦੇਖੋ ਬੰਦਾ ਕਿਵੇਂ ਤੇ ਆਇਆ
ਵੀਡੀਓ ਬਣਾ
ਲਾਈਵ ਆ YouTube ਤੇ, ਤਾਂ ਹੀ ਤਾਂ ਫੋਨ ਕੱਟੀ ਜਾਂਦਾ ਸੀ ਮੈਂ।
ਮੈਸੇਜ ਤਾਂ ਦੱਸ ਦਿੰਦਾ ਕਰਕੇ ਮੈਂ ਉੱਥੇ ਬੈਠਾ, ਮੈਂ ਉੱਥੇ ਬੈਠਾ ਡੀਕੀ ਜਾਵਾਂ।
ਮੇਲੇ ਚ ਨੂੰ ਆ ਜਾ ਬਸ, ਇਹਨੂੰ ਖੜਾ ਦੇ ਇੱਥੇ ਕਿਤੇ, ਇੱਥੇ ਲਾ ਦੇ ਇੱਧਰ ਕਿਸੇ ਦਰਖਤ ਨਾਲ,
ਐ ਕਿੱਥੇ ਖੜਾ ਇੱਥੇ ਹੀ ਲਾ ਦਾਂ। ਲੈ ਉਹ ਲਵਾ ਆ ਲੈ ਉਹ ਲਵਾ ਪਈ ਆ, ਚੱਕ ਨਾ ਲੈ ਜਾ ਆਪਣੀ ਸਾਈਕਲ।
ਇੱਥੇ ਹੀ ਲਾ ਦੇ, ਇੱਥੇ ਹੀ। ਗਾਹਾਂ ਹੈਗੀ ਆ ਬਹੁਤ ਨਾ।
ਕੀ ਯਾਰ ਦੀ ਬਹੁਤ ਹੋਣਾ ਯਾਰ, ਕਹਿੰਦਾ ਮੈਂ ਬੌਸ ਆ ਬੌਸ।
ਉਹ ਦੇਖ ਲਓ ਯਾਰ, ਬੰਦਿਆਂ ਨੂੰ ਮੈਂ ਇੰਨੇ ਪੈਸੇ ਤਨਖਾਹ ਦਿੰਦਾ ਤਾਂ ਵੀ ਨਹੀਂ ਸਾਈਕਲ ਹੀ ਨਵੀਂ ਲੈਂਦੇ, ਵਾਲੀ ਵਾਲੀ ਕੰਜੂਸੀ ਕਰਦੇ ਨੇ।
ਉਹਦਾ ਸਾਡਾ ਪ੍ਰਧਾਨ, ਅਸੀਂ ਤਾਂ ਪ੍ਰਧਾਨ ਬਦਲਣਾ ਸੀ, ਅਸੀਂ ਪ੍ਰਧਾਨ ਚੇਂਜ ਕਰਨਾ ਸੀ।
ਕਾਹਦੇ ਪੈਸੇ ਇਹਨਾਂ ਨੂੰ ਦਈਏ।
ਪਰਮਜੀਤ ਹੰਗਰਿਆ ਨੂੰ ਛੱਡ ਕੇ ਕੋਈ ਹੋਰ ਨਿਊ ਪ੍ਰਧਾਨ।
ਆਹ ਕਿੱਟ ਵੀ ਰੱਖਦੇ ਹੁਣ ਇੱਥੇ ਹੀ।
ਓਏ ਇਹਦੇ ਨਾਲ ਹੀ ਰਹਿਣ ਦੇ, ਉਹਨੂੰ ਚੀਜ਼ ਪਸੰਦ ਆ ਗਈ ਲੈ
ਹੈਂ
ਫਿਰ ਉਹਦਾ ਵੀ ਕਰਨਾ।
ਘੋੜਿਆਂ ਦਾ ਉੱਥੇ ਚੱਲਦੇ ਆ ਕਰਤੱਬ, ਜਲਦੀ ਕਰ
ਆ ਆ ਜਾ ਆ ਜਾ ਆ ਜਾ।
ਬਾਈ। ਲਾਈਵ ਰੱਖੀਏ ਕਿ ਬੰਦ ਕਰ ਦਈਏ, ਦੱਸੋ ਫਿਰ ਜਲਦੀ।
ਵੀਰੇ ਤਿੰਨ ਦਿਨ ਐਮਬੈਸੀ ਕਲੋਜ਼ ਆ ਜਾਂ ਆਪਣਾ ਹੁਣ ਤਾਂ ਵੀਰੇ ਕਲੋਜ਼ ਹੀ ਆ ਯਾਰ, ਛੁੱਟੀਆਂ ਨੇ ਹੁਣ ਬਾਹਰ ਐਤਵਾਰ ਦੀ, ਸੋਮਵਾਰ ਨੂੰ ਖੁੱਲੂਗੀ। ਵਾਰ ਐਤਵਾਰ ਨੂੰ ਤਾਂ ਬੰਦ ਹੁੰਦੀਆਂ ਨੇ ਐਮਬੈਸੀਆਂ। ਮਗਰੋਂ ਜਿੱਪ ਤਾਂ ਲਾ ਲਾ। ਚਲ ਆ ਜਾ।
ਹਾਏ ਹਾਏ ਹਾਏ, ਖਾਣ ਪੀਣ ਦੀਆਂ ਮੌਜਾਂ ਹੀ ਮੌਜਾਂ, ਗੋਰਿਆਂ ਦੀਆਂ ਮੇਲੇ ਮੇਲੇ, ਮੌਜਾਂ ਹੀ ਮੌਜਾਂ, ਮੌਜਾਂ ਹੀ ਮੌਜਾਂ, ਮੌਜਾਂ ਹੀ ਮੌਜਾਂ, ਮਜ਼ੇ ਹੀ ਮਜ਼ੇ, ਮਜ਼ੇ ਹੀ ਮਜ਼ੇ। ਆਪਾਂ ਨੂੰ ਕਹਿੰਦੇ
ਆਪਾਂ ਨੂੰ ਥੋੜ੍ਹਾ ਕਹਿੰਦੇ ਨੇ।
ਇਹ ਕੀ ਬਣਾਈ ਜਾਂਦੇ ਨੇ ਸਾਲੇ?
ਹੋਰ ਇਹ ਸੂਰ ਦਾ ਮੀਟ ਬਣਾਉਂਦੇ ਆ ਬਾਈ, ਦੱਸੋ ਜੇ ਕਿਸੇ ਨੇ ਖਾਣਾ ਸੂਰ ਦਾ ਚਾਹਵਾਨ, ਸੂਰ ਮੁਰਗਾ।
ਇਹਦਾ ਇਹਦਾ ਸਭ ਕੁਛ ਖਾ ਲੈਂਦੇ ਨੇ ਗੱਲ ਆ ਵੀ। ਇਹ ਖਾਣੀ ਕੱਲ੍ਹ ਮੈਂ ਹਿਸਟਰੀ 'ਚ ਪੜ੍ਹੀ ਖਾਣੀ ਵੀ ਜਿਹੜੇ ਇਹਨਾਂ ਦੇ ਮੇਲਿਆਂ ਦੇ ਖਿਡਾਰੀ ਨੇ, ਉਹਨਾਂ ਲਈ ਬਣਾਇਆ ਹੋਇਆ ਇਹ ਇਹ ਕਰਦੇ ਹੁੰਦੇ ਨੇ।
ਹੂੰ।
ਆਹ ਕਹਿੰਦਾ ਘੋੜਿਆਂ ਦੇ ਖਿਡਾਰੀ ਨੇ, ਉਹਨਾਂ ਲਈ ਲਾਉਂਦੇ ਨੇ ਮੇਲਾ ਇਹ।
ਉਹ ਤੇ ਹੂੰ ਹੂੰ।
ਹੁਣ ਘੋੜਿਆਂ ਦੇ ਖਿਡਾਰੀ ਚੇਂਜ ਹੋ ਕੇ ਰਾਈਡਰ ਬਣ ਕੇ ਮੋਟਰਸਾਈਕਲ ਲੈ ਕੇ ਫਿਰਦੇ ਨੇ।
ਉਹ ਦੇ
ਇਹ ਇਹ ਭੈਣ ਦੀ ਮਜ਼ੇ ਹੀ ਮਜ਼ੇ,
ਇਹ ਵੀ ਆਪਣੇ ਵਾਂਗੂ ਬਾਣਾ ਪਾਈ ਫਿਰਦੇ ਨੇ, ਜਿਵੇਂ ਨਿਹੰਗਾਂ ਦੇ ਨੀਲਾ ਬਾਣਾ ਨਹੀਂ ਪਾਇਆ ਹੁੰਦਾ।
ਮਜ਼ੇ ਹੀ ਮਜ਼ੇ, ਮਜ਼ੇ ਹੀ ਮਜ਼ੇ।
ਇਹ ਵੀ ਸਾਰੇ ਮੁੰਡੇ ਖੁੰਡੇ ਅੱਜ ਨੀਲਾ ਨੀਲਾ ਪਾਈ ਫਿਰਦੇ ਨੇ।
ਜੇ ਆਪਾਂ ਧੁੱਪ 'ਚ ਦੇਖਾਂਗੇ, ਆਪਾਂ ਛਾਂ ਚਾਹੀਦੀ ਆ।
ਹੋਰ ਹੁਣ ਤੈਨੂੰ ਉਹ ਦੇ ਉੱਤੇ ਸ਼ਾਮ ਜੇ ਖੜ ਜਾਂਦੇ, ਪਟਾਕੇ ਪਾਉਂਦੇ ਆ ਦੇਖ ਲਾ ਅਗਲੇ।
ਹਾਂ, ਆਹ ਆਹ ਕਿਵੇਂ ਬਣੇ ਫਿਰਦੇ ਨੇ। ਸਟ੍ਰੀਕ ਪਾ ਦਿੰਦੇ ਆ ਪਹਿਲਾਂ ਨਾ। ਅੰਗਰੇਜ਼ ਅੰਗਰੇਜ਼ ਮੈਨੂੰ ਛੱਡ ਕੇ ਆਇਆ ਅੱਜ। ਭਾਈ ਆ ਦੇਖ ਲਓ, ਪਰਮਜੀਤ ਅੱਜ ਮੈਨੂੰ ਛੱਡ ਕੇ ਭੱਜਿਆ ਵਾ।
ਹੂੰ। ਦੇਖ ਲਓ ਗੋਰੇ ਕੀ ਬਣੇ ਫਿਰਦੇ ਨੇ। ਭਾਜੀ ਕਮਲ ਫਰੋਮ ਇੰਡੀਆ। ਹਾਂਜੀ ਕਮਲ ਜੀ, ਕੀ ਹਾਲ ਆ?
Fogadjuk szeretettel Deák János keresztővel és Szűzes László
ਆਹ ਦੇਖ ਲਓ ਜਵਾਕ ਵੀ ਤਿਆਰ ਹੋਏ ਫਿਰਦੇ ਨੇ।
erőpróbát mutatnak önöknek.
ਆਪਣੇ ਘੋੜੇ ਵਾਲੇ ਵਧੀਆ ਵਰਦੇ ਬੜੇ ਤਕੜੇ ਹੁੰਦੇ ਨੇ।
ਆਹ ਦੇਖਿਓ ਛੋਟਾ ਜਿਹਾ ਜਵਾਕ।